ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਅਸੀਂ ਖੜੇ ਹੋਏ ਹਾਂ ਵਿਧਾਨ ਸਭਾ ਹਲਕਾ ਜੀਰਾ ਦੇ ਕਸਬਾ ਮੱਲਾਵਾਲਾਂ ਦੇ ਵਾਰਡ ਨੰਬਰ 1, ਬਸਤੀ ਦੂਲਾ ਸਿੰਘ ਵਾਲੀ। ਮੇਰੇ ਨਾਲ ਤੁਸੀਂ ਦੇਖ ਸਕਦੇ ਹੋ ਕਾਫੀ ਇੱਥੇ ਪਿੰਡ ਦੇ ਪਰਿਵਾਰ ਜਿਹੜੇ ਆ ਉਹ ਖੜੇ ਹੋਏ ਆ। ਕਿੰਨੇ ਮੈਂਬਰ ਆ ਦੇਖ ਸਕਦੇ ਆ। ਕੈਮਰਾਮੈਨ ਨੂੰ ਕਹੂੰਗਾ ਕਿ ਸਾਰੇ ਦਿਖਾ ਦੇਣ ਕਿਉਂ ਖੜੇ ਆ, ਕੀ ਕਾਰਨ ਆ, ਉਹਦੇ ਲਈ ਆਪਾਂ ਇਹਨਾਂ ਤੋਂ ਵੀਰਾਂ ਨੂੰ ਪੁੱਛਦੇ ਆ ਕੀ ਗੱਲ ਆ। ਹਾਂਜੀ ਵੀਰ ਜੀ, ਕੀ ਨਾਮ ਕੀ ਤੁਹਾਡਾ?
ਮੇਵਾ ਸਿੰਘ ਜੀ।
ਸਿੰਘ ਜੀ, ਅਸਲ ਦੇ ਵਿੱਚ ਗੱਲ ਕੀ ਆ, ਜੇ ਕਾਹਦੇ ਵਾਸਤੇ ਤੁਸੀਂ ਸਾਨੂੰ ਇੱਥੇ ਬੁਲਾਇਆ ਅੱਜ, ਜਿਹੜੇ ਇੰਨੇ ਸੱਜਣ ਖੜੇ ਹੋਏ ਆ ਸਾਰੇ, ਕੀ ਮਸਲਾ ਕੀ ਆ?
ਇਹ ਜੀ ਗੱਲ ਤਾਂ ਜਿਵੇਂ ਪੁਰਾਣੀ ਕੋਈ ਨਿੱਕੇ ਨਿੱਕੇ ਜਵਾਕ ਲੜਦੇ ਆ, ਉੱਥੋਂ ਗਾਂਹ ਮੇਰੇ ਨਾਲ ਉਹਨਾਂ ਨੇ ਵੈਰ ਰੱਖ ਲਿਆ, ਦੁਕਾਨ ਵਾਰ-ਵਾਰ ਦੁਕਾਨ ਤੇ।
ਕਿੰਨਾ ਨੇ ਵੈਰ ਰੱਖਿਆ, ਉਹਨਾਂ ਦੇ ਨਾਮ ਦੱਸੋ ਪਹਿਲਾਂ।
ਉਹਨਾਂ ਹਰਨੇਕ ਸਿੰਘ, ਯੂਸਫ ਸਿੰਘ, ਮਨਪ੍ਰੀਤ ਸਿੰਘ ਜੀ। ਤੇ ਬਾਕੀ ਆ ਤੁਹਾਨੂੰ ਮੁੰਡੇ
ਕੀ ਕੀ ਨਾਮ ਵੀਰੇ?
ਮਨਪ੍ਰੀਤ ਸਿੰਘ, ਨਿਰਭੈ ਸਿੰਘ, ਸਾਜਨ ਸਿੰਘ, ਨਿਰਭੈ ਸਿੰਘ ਤੇ ਇੱਕ ਹਰਨੇਕ ਸਿੰਘ, ਯੂਸਫ ਸਿੰਘ।
ਅੱਛਾ, ਤਿੰਨ ਜਾਣੇ। ਤੇ ਇਹ ਮਤਲਬ ਕਿ ਇਹਨਾਂ ਦੀ ਰੰਜਿਸ਼ ਰੱਖੀ ਇਹਨਾਂ ਨੇ ਤੁਹਾਡੇ ਨਾਲ, ਤੇ ਕੀ ਕੀਤਾ ਤੁਹਾਡੇ ਕੇ ਹਮਲਾ ਕਰਦੇ, ਕੀ ਕਰਦੇ ਆ?
ਹਮਲਾ ਜੀ ਮੇਰੇ ਤੋਂ ਪਹਿਲਾਂ ਹੋਇਆ, ਮੈਂ ਉਸ ਨੂੰ ਨਹੀਂ ਦਿਲ ਤੇ ਲਿਆ। ਫਿਰ ਮੈਂ ਕਿਹਾ ਚਲੋ ਅੱਜ ਵੀ ਸਮਝ ਜਾਣਗੇ। ਫਿਰ ਅਸੀਂ ਬਹੁਤ ਵਾਰੀ, ਚਾਰ ਪੰਜ ਵਾਰੀ ਹਮਲਾ ਕੀਤਾ, ਅਸੀਂ ਦੁਕਾਨ ਬੰਦ ਕਰਕੇ ਜੀ ਘਰੇ ਆ ਜਾਂਦੇ।
ਤੇ ਤੁਸੀਂ ਡਰਦੇ ਦੁਕਾਨ ਬੰਦ ਕਰਕੇ ਆ ਜਾਂਦੇ ਆ?
ਹਾਂਜੀ, ਮੈਂ ਲੜਾਈ ਨਹੀਂ ਕਰਨਾ ਚਾਹੁੰਦਾ। ਮੈਂ ਚਾਹੁੰਦਾ ਵੀ ਮੇਰਾ ਇਹੋ ਹੀ ਆ ਹਨਾ ਬਿਜ਼ਨਸ, ਜੇ ਲੜਾਈ ਕਰਾਂਗੇ ਤੇ ਇਹ ਵੀ ਖਤਮ ਹੋ ਜਾਊਗਾ।
ਤੁਹਾਡੀ ਕੋਈ ਨਿੱਜੀ ਦੁਸ਼ਮਣੀ ਕੋਈ ਹੋਰ ਦੀ ਤਾਂ ਨਹੀਂ ਹੈਗੀ ਤੁਹਾਡੀ ਕੋਈ ਹੋਰ ਕੋਈ ਇਨਕੇ ਜਾਂ ਨਿੱਜੀ ਰੰਜਿਸ਼ ਹੁੰਦੀ ਲੈਣ ਦੇਣ ਦੀ, ਕੋਈ ਇਸ ਤਰ੍ਹਾਂ ਦੀ ਗੱਲ?
ਨਹੀਂ ਜੀ, ਮੇਰੀ ਕੋਈ ਉਹਨਾਂ ਨਾਲ ਲੈਣ ਦੇਣ ਨਹੀਂ। ਬਾਕੀ ਉਹ ਜਦੋਂ ਦੁਕਾਨ ਤੇ ਆਉਂਦੇ ਆ, ਉਹ ਬਹੁਤ ਆਉਂਦੇ ਆ, ਹਮਲਾ ਕਰਨ ਆਉਂਦੇ ਜੀ। ਤੇ ਆ ਮੁੰਡਿਆਂ
ਕਿਉਂ ਹਮਲਾ ਕਿਉਂ ਕਰਨ ਆਉਂਦੇ, ਉਹਨਾਂ ਦਾ ਕੋਈ ਮੋਟਿਵ ਕੀ ਹੈ?
ਆ ਮੁੰਡਾ ਮੇਰਾ ਹੁੰਦਾ ਦੁਕਾਨ ਤੇ, ਇਹ ਮੁੰਡੇ ਹੁੰਦੇ, ਇਹਨਾਂ ਨਾਲ ਕੋਈ ਮਾੜੀ ਮੋਟ ਹੋਊਗੀ ਗੱਲ, ਜ਼ਿਆਦਾ ਨਹੀਂ। ਇਹ ਦੁਕਾਨ ਤੇ ਜਦੋਂ ਆਉਂਦੇ, ਉਹ ਡਾਂਗਾ ਫੜ ਕੇ ਆ ਜਾਂਦੇ ਜੀ। ਹਾਂ ਜੀ, ਲੜਨ ਆ ਜਾਂਦੇ।
ਤੇ ਤੁਸੀਂ ਫਿਰ ਅੱਜ ਜਿਹਨੂੰ ਹੋਇਆ ਸਾਰਾ ਕੁਛ, ਤੇ ਇਸ ਚੀਜ਼ ਨੂੰ ਲੈ ਕੇ ਪ੍ਰਸ਼ਾਸਨ ਕੋਲੇ ਗਏ?
ਹਾਂਜੀ, ਪ੍ਰਸ਼ਾਸਨ ਕੋਲੇ ਗਏ ਸੀ।
ਕੀ ਪ੍ਰਸ਼ਾਸਨ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਕਿਹਾ ਜੀ ਵੀ ਤੁਸੀਂ ਪਿੰਡ ਦਾ ਬੰਦਾ ਸੱਦ ਕੇ ਉਹ ਤੇ ਰਾਜੀਨਾਮਾ ਕਰ ਲਓ ਜੀ।
ਨਹੀਂ ਤੇ ਤੁਸੀਂ ਦੱਸਿਆ ਨਹੀਂ ਵੀ ਉਹ ਖਤਰਨਾਕ ਹਥਿਆਰ ਲੈ ਕੇ ਗਲ ਪੈਂਦੇ ਤੁਹਾਡੇ, ਤੇ ਉਹਨਾਂ ਨੇ ਉਹਦੇ ਬਾਰੇ ਕੁਝ ਨਹੀਂ ਕਿਹਾ ਤੁਹਾਨੂੰ?
ਉਹਨਾਂ ਦੀ ਗੋਲਮੋਲ ਗੱਲ ਕਰਤੀ। ਉਹਨਾਂ ਨੇ ਵੀ ਕਿਹਾ ਵੀ ਜਿਵੇਂ ਐਂ ਲੱਗ ਰਿਹਾ ਸੀ ਪ੍ਰਸ਼ਾਸਨ ਵੀ ਉਹਨਾਂ ਤੋਂ ਡਰਦਾ ਜੀ।
ਤੁਹਾਨੂੰ ਕਿਉਂ ਲੱਗ ਰਿਹਾ ਸੀ?
ਕਿਉਂ ਲੱਗ ਰਿਹਾ? ਉਹ ਕਹਿ ਰਹੇ ਸੀ ਅਸੀਂ ਵੀ ਬਾਲੀ ਬੱਚੇ ਵਾਲੇ ਆ, ਸਾਨੂੰ ਵੀ ਮਾਲੀ ਹਨਾ ਰੱਖਿਆ ਦੀ ਲੋੜ ਐ, ਐ ਕੁਝ ਕਿਹਾ ਉਹਨਾਂ ਨੇ।
ਮਤਲਬ ਕਿ ਪ੍ਰਸ਼ਾਸਨ ਕਹਿ ਰਿਹਾ ਸੀ ਜੇ ਅਸੀਂ ਕਾਰਵਾਈ ਕਰਾਂਗੇ ਤੇ ਸਾਡੇ ਬੱਚਿਆਂ ਤੇ ਵੀ ਉਹ ਹਮਲਾ ਕਰ ਸਕਦੇ ਆ।
ਹਾਂਜੀ, ਹਾਂਜੀ।
ਇਹ ਗੱਲ ਤੁਹਾਡੇ ਤੇ ਹੁਣ ਤੁਹਾਨੂੰ ਸੀਨੀਅਰ ਪ੍ਰਸ਼ਾਸਨ ਨੇ, ਅਫਸਰਾਂ ਨੇ ਤੇ ਸਰਕਾਰ, ਹਲਕਾ ਵਿਧਾਇਕ ਸਾਰਿਆਂ ਨੇ ਸੁਣਨਾ ਵਾ, ਕੀ ਬੇਨਤੀ ਕਰੋਗੇ ਤੁਸੀਂ ਆਪਣੇ ਮਸਲੇ ਨੂੰ ਲੈ ਕੇ?
ਹਾਂਜੀ, ਸਹੀ ਹੈ। ਸਰ ਜੀ, ਮੈਂ ਇਕੱਲਾ ਵੀ ਨਹੀਂ ਗਿਆ, ਪੰਜ ਬੰਦੇ ਗਏ ਸੀ। ਆ ਚਾਚਾ ਸਾਬਕਾ ਸਰਪੰਚ, ਇਹ ਵੀ ਮੇਰੇ ਨਾਲ ਗਏ ਸੀ ਥਾਣੇ 'ਚ। ਚਲੋ ਆਪਾਂ ਜ਼ਿਆਦਾ ਨਹੀਂ ਪ੍ਰਸ਼ਾਸਨ ਤੇ ਗੱਲ ਕਰ ਰਹੇ, ਕਿਉਂਕਿ ਹੁਣ ਅਸੀਂ ਇਹ ਵੀ ਕਹਿੰਦੇ ਵੀ ਸਾਡੀ ਜਾਨ ਦੀ ਰੱਖਿਆ ਕੀਤੀ ਜਾਵੇ। ਇਹ ਛੋਟੀ ਛੋਟੀ ਗੱਲ ਤੋਂ ਵੱਡਾ ਘਟਨਾ ਵਾਪਰ ਸਕਦੀ ਹੈ, ਕਤਲ ਹੋ ਸਕਦਾ ਇੱਕ ਥੋੜੇ ਦਿਨਾਂ ਦੇ ਵਿੱਚ ਹੀ, ਜੇ ਰੋਕਥਾਮ ਨਾ ਹੋਈ।
ਅੱਛਾ, ਤੁਹਾਨੂੰ ਲੱਗਦਾ ਜੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ ਤੇ ਇੱਥੇ ਕੋਈ ਵੱਡਾ ਹਾਦਸਾ ਹੋ ਸਕਦਾ?
ਹਾਂਜੀ, ਪੱਕਾ।
ਓਕੇ।
ਹਾਂਜੀ।
ਤੇ ਸੀਨੀਅਰ ਪ੍ਰਸ਼ਾਸਨ ਨੂੰ ਤੁਸੀਂ ਇਹੀ ਕਹਿਣਾ ਚਾਹੁੰਦੇ ਹੋ ਹਲਕਾ ਵਿਧਾਇਕ ਨੂੰ ਕਿ ਉਹਨਾਂ ਦੇ ਧਿਆਨ 'ਚ ਲਿਆਂਦੀ ਗੱਲ ਕਿ ਨਹੀਂ?
ਹਾਂਜੀ, ਮੈਂ ਜੋ ਪਿੰਡ ਦੇ ਮੋਹਤਬਾਰ ਆ ਹਨਾ, ਜਾਂ ਪੰਚਾਇਤੀ ਜਾਂ ਐਮਸੀ ਇਲੈਕਸ਼ਨ ਲੜਦੇ, ਉਹਨਾਂ ਕੋਲੇ ਸਾਰਿਆਂ ਕੋਲ ਗੱਲ ਕੀਤੀ ਹੋਈ ਹੈ। ਉਹਨਾਂ ਨੂੰ ਵੀ ਪਤਾ ਕਿੰਨੀ ਵਾਰ ਦੁਕਾਨ ਬੰਦ ਹੋਈ। ਤੇ ਸਰ ਜੀ, ਉਹ ਇੱਕ ਕੈਮਰੇ ਦੀਆਂ ਵੀਡੀਓ ਹੈਗੀਆਂ ਸਾਡੇ ਕੋਲੇ, ਜਿੰਨੀ ਵਾਰ ਇਸ ਹਰ ਵਾਰ ਦੀਆਂ ਵੀਡੀਓ ਹੈਗੀਆਂ, ਚਾਰ ਪੰਜ ਵਾਰ ਦੀਆਂ ਹੈਗੀਆਂ ਜੀ।
ਅੱਛਾ, ਮਤਲਬ ਕਿ ਜਿੰਨੇ ਵੀ ਤੁਹਾਡੇ ਗੱਲ
ਹਾਂ, ਜੇ ਸਾਡੀ ਗੱਲ ਦਾ 1% ਵੀ ਝੂਠ ਨਿਕਲੇ, ਆਪਾਂ ਭਰੀ ਪੰਚਾਇਤ 'ਚ ਮਾਫੀ ਮੰਗਾਂਗੇ ਵੀ ਮੇਰੇ ਤੋਂ ਸੇ ਸੱਚਾਈ ਆ। ਆ ਮਾਤਾ, ਤੁਸੀਂ ਮਾਤਾ ਤੋਂ ਬਿਆਨ ਲੈ ਲਿਆ ਜੀ।
ਹਾਂਜੀ ਹਾਂਜੀ
ਹਾਂ, ਸਾਰੇ ਪੁੱਛੋ ਪੰਚਾਇਤ ਤੋਂ, ਪਿੰਡ।
ਕੀ ਹੈ ਬਾਬੂ ਜੀ, ਕੀ ਨਾਮ ਤੁਹਾਡਾ?
ਕਸ਼ਮੀਰ ਸਿੰਘ ਜੀ।
ਤੇ ਇਹ ਜਿਹੜੀਆਂ ਗੱਲਾਂ ਕਹੀਆਂ ਨੇ ਸਹੀ ਹੈ? ਤੁਸੀਂ ਗਏ ਸੀ ਥਾਣੇ ਵੀ?
ਹਾਂਜੀ, ਗਏ ਸਾਂ।
ਤੇ ਕੀ ਕਿਹਾ ਪੁਲਿਸ ਵਾਲਿਆਂ ਤੁਹਾਨੂੰ?
ਉਹਨਾਂ ਇਹੋ ਗੱਲ ਕਹੀ ਜੀ ਜਿਵੇਂ ਦੱਸੀ ਜਾਂਦਾ ਹੈ।
ਅੱਛਾ।
ਹਾਂਜੀ।
ਤੇ ਕਿੰਨੇ ਕੁ ਵਾਰੀ ਦੁਕਾਨ ਜਿਹੜੀ ਉਹ ਬੰਦ ਕਰਨੀ ਪਈ ਇਹਨਾਂ ਨੂੰ ਹੁਣ?
ਚਾਰ ਵਾਰੀ ਕੀਤੀ ਹੈ ਜੀ।
ਤੇ ਉਹ ਗਲ ਪੈਂਦੇ ਇਹਨਾਂ ਦੇ ਕੋਈ ਹੋਰ ਕੋਈ ਇਹਨਾਂ ਦੀ ਕੋਈ ਦੁਸ਼ਮਣੀ ਤਾਂ ਨਹੀਂ ਹੈਗੀ ਕੋਈ?
ਨਹੀਂ ਨਹੀਂ, ਕੋਈ ਦੁਸ਼ਮਣੀ ਹਾਂ, ਨਹੀਂ, ਹੋਰ ਕੋਈ ਨਹੀਂ, ਨਹੀਂ ਹੋਰ ਕੋਈ।
ਕੋਈ ਰੰਜ, ਹੋਰ ਕੋਈ ਰੰਜਿਸ਼? ਹਾਂਜੀ ਹਾਂਜੀ ਮਾਤਾ ਜੀ, ਜੋ ਗੱਲਾਂ ਬਾਤਾਂ ਹੋਈਆਂ ਵਾ, ਤੁਸੀਂ ਇੱਥੇ ਸਾਰੇ ਗਵਾਹ, ਕੀ ਸਹੀ ਹੈ ਗੱਲ ਹੈ?
ਮੈਂ ਖੜੀ ਆ, ਮੈਂ ਕਦੋਂ ਦੁਕਾਨ ਤੇ ਆਈ ਆ ਤੇ ਮੈਂ ਆ ਕੇ ਸੌਦਾ ਲੈਣ ਲੱਗੀ ਤੇ ਮੁੜ ਕੇ ਤੇ ਡਾਂਗੋ ਡਾਂਗੀ ਕੋਈ ਤੋਂ ਮੁੰਡਾ ਭੱਜਾ ਆਉਂਦਾ, ਵੇਖਣਾ ਹੀ ਤੇ ਵੇਖ ਲਾ। ਮੈਂ ਆਹ ਮੁੜ ਕੇ ਨਾ ਦੁਕਾਨ ਬੰਦ ਕਰ ਲਈ, ਮੈਂ ਘਰ ਨੂੰ ਚਲੇ ਗਈ।
ਜੀ। ਹੁਣ ਇਸ ਵਕਤ ਦੁਕਾਨ ਤੁਹਾਡੀ ਬੰਦ ਆ ਫਿਰ?
ਹਾਂਜੀ, ਬੰਦ ਹੈ।
ਤੇ ਤੁਹਾਡੇ ਕੋਲ ਹੋਰ ਆਮਦਨ ਦਾ ਸਾਧਨ ਕੋਈ?
ਨਹੀਂ ਜੀ, ਹੋਰ ਨਹੀਂ, ਬਸ ਇਹ
ਦੁਕਾਨ ਤੇ ਕੰਮ ਕਰਦੇ ਹੋ ਤੇ ਦੁਕਾਨ ਤੁਹਾਡੀ ਉਹਨੂੰ ਬੰਦ ਕੀਤੀ ਹੈ।
ਹਾਂਜੀ।
ਹੁਣ ਇੱਥੇ ਜਿੰਨੇ ਜਾਣੇ ਖੜੇ ਆ ਸੱਜਣ ਸਾਰੇ, ਸਾਰਿਆਂ ਨੂੰ ਮੈਂ ਕੈਮਰਾਮੈਨ ਨੂੰ ਦਿਖਾਓ ਵੀ ਜਿਹੜੀਆਂ ਗੱਲਾਂ ਇੱਥੇ ਕੀਤੀਆਂ ਗਈਆਂ ਉਹ ਸਹੀ ਆ ਬਿਲਕੁਲ? ਸਾਰੇ ਤੁਸੀਂ ਕਹਿੰਦੇ ਵੀ ਸੱਚ ਆ ਨਾ ਬਿਲਕੁਲ ਗੱਲਾਂ, ਕੋਈ ਝੂਠ ਤਾਂ ਨਹੀਂ ਲੱਗਿਆ? ਕਿਉਂਕਿ ਕੈਮਰੇ ਮੂਹਰੇ ਤੁਸੀਂ ਬੋਲ ਰਹੇ ਹੋ ਸਾਰੇ ਜਣੇ ਇੰਨੇ ਜਣੇ, ਤੇ ਮਤਲਬ ਕਿ ਉਹ ਤੁਹਾਨੂੰ ਬਦਮਾਸ਼ੀ ਵਿਖਾ ਰਿਹਾ ਬਿਲਕੁਲ ਤੁਹਾਨੂੰ। ਇਹਦਾ ਮਤਲਬ ਕੀ ਕੀ ਮੰਗ, ਤੁਸੀਂ ਕੀ ਕਹਿੰਦੇ ਹੋ ਪ੍ਰਸ਼ਾਸਨ ਨੂੰ, ਕੀ ਕਹਿੰਦੇ ਹੋ ਤੁਸੀਂ?
ਅਸੀਂ ਆਨੇ ਵੀ ਸਰ ਜੀ, ਸਾਡੀ ਗੱਲ ਸੁਣਨੀ ਚਾਹੀਦੀ ਵੀ ਸਾਡੇ ਬੱਚਿਆਂ ਨੂੰ ਵੀ ਖਤਰਾ, ਕੁੜੀਆਂ ਵੀ ਸਾਡੀਆਂ ਸਕੂਲ ਜਾਂਦੀਆਂ, ਅਸੀਂ ਵੀ ਹਨੇਰੇ ਸਵੇਰੇ ਬਾਹਰ ਅੰਦਰ ਜਾਂਦੇ, ਸਾਡੇ ਬੰਦੇ ਵੀ ਬਾਹਰ ਰਹਿੰਦੇ, ਸਾਨੂੰ ਖਤਰਾ ਵੀ ਸਾਨੂੰ ਮਾਰ ਨਾ ਦੇਣ ਇਹ। ਸਾਨੂੰ ਇਹੋ ਖਤਰਾ ਇਹਨਾਂ ਦਾ, ਇਹਨਾਂ ਦਾ ਪਾਬੰਦੀ ਹੋਣੀ ਚਾਹੀਦੀ ਹੈ।
ਓਕੇ।
ਹਾਂਜੀ ਸਰ।
ਠੀਕ ਹੈ ਜੀ। ਦਰਸ਼ਕੋ, ਗੱਲਬਾਤ ਸਾਰੀ ਤੁਸੀਂ ਸੁਣ ਲਈ ਆ ਤੇ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਨਾਲ ਹੀ ਅਸੀਂ ਹਲਕਾ ਵਿਧਾਇਕ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਮਸਲਾ ਵਾ ਇਹਨੂੰ ਨਿਪਟਾਇਆ ਜਾਵੇ, ਕਿਉਂਕਿ ਜੇਕਰ ਇਹਨਾਂ ਦਾ ਕੋਈ ਨੁਕਸਾਨ ਹੁੰਦਾ ਵਾ, ਉਸ ਤੋਂ ਬਾਅਦ ਜਿਹੜਾ ਮਾਮਲਾ ਜਿਹੜਾ ਨਿਪਟਾਉਣਾ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਜੇ ਨੁਕਸਾਨ ਹੋਣ ਤੋਂ ਪਹਿਲਾਂ ਹੀ ਜਿਹੜਾ ਵਾ ਉਹਨੂੰ ਕਵਰ ਕਰ ਲਿਆ ਜਾਵੇ ਤਾਂ ਉਹ ਜ਼ਿਆਦਾ ਵਧੀਆ ਚੀਜ਼ ਹੁੰਦੀ ਆ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਸੀਨੀਅਰ ਅਧਿਕਾਰੀਆਂ ਨੂੰ ਕਿ ਇਹਨਾਂ ਦੀ ਬਾਂਹ ਫੜੀ ਜਾਵੇ ਤੇ ਜਿਹੜਾ ਸੱਚਾ ਬੰਦਾ ਵਾ ਉਹਨੂੰ ਇਨਸਾਫ ਦਿਵਾਇਆ ਜਾਵੇ, ਜਿਹੜਾ ਦੋਸ਼ੀ ਆ ਉਹਨੂੰ ਬਣਦੀ ਸਜ਼ਾ ਦਿੱਤੀ ਜਾਵੇ ਤੇ ਇਸ ਮਸਲੇ ਨੂੰ ਜਲਦ ਤੋਂ ਜਲਦ ਹੱਲ ਕਰਵਾਇਆ ਜਾਵੇ, ਕਿਉਂਕਿ ਇਹ ਕੋਈ ਵੱਡੀ ਘਟਨਾ ਦਾ ਰੂਪ ਨਾ ਲੈ ਲਵੇ। ਸਤਿ ਸ੍ਰੀ ਅਕਾਲ ਜੀ।